ਜੋੜ ਕੇ ਮੇਮਤਾ ਸਾਹਿਬ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ ਪੇਸ਼ ਸਿਰਫ ਹੰਸ ਰਾਜ ਹੰਸਦੇ ਪਏ ਹੋਇਆ ਗਰੀਬ ਦੇ ਮੈਂ ਜਿੱਥੇ ਜਾਣਾ ਉਥੇ ਬਹੁਤ ਜ਼ਿਆਦਾ ਮੇਰਾ ਨਾ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਕੋਈ ਕੁਐਸਚਨ ਆਨਸਰ ਕਹਿੰਦੇ ਸੀ ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ ਜਦੋਂ ਮੈਂ ਜੇ ਸ਼ੁਰੂ ਹੀ ਕਰਦਾ 35-40 ਬੰਦੇ ਸ਼ੁਰੂ ਹੋ ਜਾਂਦੇ ਆ ਮੇਰੀ ਆਵਾਜ਼ ਦਬ ਲਈ ਜਾਂਦੀ ਆ ਨਾ ਬੰਦਿਆਂ ਵਾਂਗੂੰ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ ਮੈਂ ਪਿੰਡਾਂ 'ਚ ਜਾਣਾ ਚਾਹੁੰਨਾ ਮੈਂ ਘਰ ਘਰ ਜਾਣਾ ਚਾਹੁੰਨਾ ਇੱਕ ਇੱਕ ਵਿੜੇ 'ਚ ਜਾਣਾ ਚਾਹੁੰਨਾ ਕਿਸਾਨਾਂ ਦੇ ਵੀ ਮਜ਼ਦੂਰਾਂ ਦੇ ਵੀ ਇੰਡਸਟਰੀ ਲਿਸਟਾਂ ਦੇ ਵੀ ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ ਅੱਜ ਉਹਨਾਂ ਦਾ ਬੜੇ ਥੈਂਕਫੁਲ ਆ ਐਸਐਸਪੀ ਫਰੀਦਪੁਰ ਦੇ ਅਰਜੀ ਸਾਹਿਬ ਇਹਨਾਂ ਦੀ ਗੱਲ ਹੋਈ ਆ ਕਕਰ ਸਾਹਿਬ ਬੈਠੇ ਇਹਨਾਂ ਦੀ ਗੱਲ ਹੋਈ ਉਹਨਾਂ ਦੀ ਮਿਹਰਬਾਨੀ ਆ ਉਹਨਾਂ ਨੇ ਸਾਨੂੰ ਪਿੰਡ ਚ ਐਂਟਰ ਹੋਣ ਦੇ ਦਿੱਤਾ ਅਸ ਸਾਡੀ ਖਵਾਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ ਦੇਖੋ ਐਮਪੀ ਬੜੇ ਪਹਿਲਾਂ ਵੀ ਬਣੇ ਹੁਣ ਵੀ ਬਣ ਜਾਏਗਾ ਜਿਹਦੀ ਕਿਸਮਤ ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ ਜੇ ਕਿਸਮਤ ਚ ਨਾ ਹੋਇਆ ਨਹੀਂ ਮਿਲਣਾ ਆਪਾਂ ਦੋ ਤਿੰਨ ਬਰਾਦਰੀਆਂ ਭਰਾਵਾਂ ਭੈਣਾਂ ਚ ਧਰਮਾਂ ਦੇ ਆਪਾਂ ਪਾੜਾ ਨਾ ਪਾਈਏ ਇਹ ਨੌ ਮਾਸ ਦਾ ਰਿਸ਼ਤਾ ਹੈ ਕਿਸਾਨ ਤੇ ਮਜ਼ਦੂਰ ਦਾ ਆਪਾਂ ਪਾੜਾ ਨਹੀਂ ਪਾਉਣਾ ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜੀ ਉਹ ਕੱਬਾ ਬੋਲਣ ਦੇਖੋ ਨਾ ਮੈਂ ਵੀ ਬਰਦਾਸ਼ਤ ਕਰਦਾ ਹਾਂ ਤੁਸੀਂ ਵੀ ਬਰਦਾਸ਼ਤ ਕਰੋ ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਨਸਲ ਨਹੀਂ ਅੱਜ ਤੋਂ ਬਾਅਦ ਇਹ ਮੈਨੂੰ ਮੈਂ ਆਪਣੇ ਆਪ ਨਾਲ ਵਾਦਾ ਕਰਦਾ ਕਿ ਮੈਂ ਹਰ ਪਿੰਡ ਚ ਜਾਊਂਗਾ ਕੈਨਸਲ ਨਹੀਂ ਹੋਣ ਦਿੰਦੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆਪਾਂ ਵੇਖਿਆ ਤਾਂ ਬੜੀ ਤੁਹਾਡੇ ਬਾਰੇ ਪੱਦੀ ਸ਼ਬਦਾਲੀ ਵਰਤੀ ਜਾਂਦੀ ਹੈ ਬਹੁਤ ਮੈਨੂੰ ਇਕੱਲੇ ਨੂੰ ਮੇਰੇ ਇਕੱਲੇ ਬਾਰੇ ਪੱਦੀ ਸ਼ਬਦਾਲੀ ਮੈਂ ਤੁਹਾਨੂੰ ਦੱਸਿਆ ਨਾ ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹਦਾ ਹਰ ਜ਼ਮਾਨੇ ਦਾ ਬੰਦਾ ਕਹਿੰਦਾ ਬਸ ਸਾਡਾ ਵਸ ਨਹੀਂ ਜੋ ਚੱਲਦਾ ਬਸ ਸਾਡਾ ਵਸ ਨਹੀਂ ਚੱਲਦਾ ਕੀ ਇਹ ਅਸਾਂ ਦਾ ਜੀਣਾ ਲਿਸੇ ਲਿਸੇ ਦਾ ਕੀ ਜ਼ੋਰ ਮੁਹੰਮਦ ਦਾ ਨਸ ਜਾਣਾ ਜਾਂ ਰੋਣਾ ਨਸ ਜਾਣਾ ਜਾਂ ਰੋਣਾ ਸ਼ੇਰ ਹੀ ਭੁੱਲਣੇ ਸ਼ੁਰੂ ਹੋ ਗਏ ਬਸ ਸਾਡਾ ਵਸ ਨਹੀਂ ਚੱਲਦਾ ਕੀ ਇਹ ਅਸਾਂ ਦਾ ਹੋਣਾ ਲਿਸੇ ਦਾ ਕੀ ਜ਼ੋਰ ਮੁਹੰਮਦ ਦਾ ਨਸ ਜਾਣਾ ਜਾਂ ਰੋਣਾ ਜਾਂ ਮੈਂ ਰੋ ਸਕਦਾ ਨਸਣ ਵਾਲਾ ਤਾਂ ਮੈਂ ਨਹੀਂ ਕਰ ਮੈਂ ਉਹਨਾਂ ਦੀ ਆਲ ਔਲਾਦ ਹੈ ਬਾਬੇ ਜੀਵਨ ਸਿੰਘ ਦੀ ਜਿਨ੍ਹਾਂ ਨੇ ਰੋਨਦ ਮੈਂ ਵੈਸੀ ਮੈਂ ਆਸ਼ਕਾਂ ਦਾ ਗਹਿਣਾ ਹੁੰਦਾ ਅੱਖਾਂ 'ਚੋਂ ਅंसू ਅੱਧੀ ਰਾਤ ਜਦ ਲੋਕ ਆਰਾਮ ਕਰਦੇ ਆਸ਼ਕ ਉੱਠ ਕੇ ਕਾਰ ਕਮਾਮ ਦੇ ਜੀ ਖੂਏ ਨੈਣਾ ਦੇ ਗੇੜ ਇਸ਼ਨਾਨ ਕਰਦੇ ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ ਕਬਰੌਣ ਵਾਲਾ ਹੈ ਨਹੀਂ ਮੈਂ ਖੋਫ ਵਾਲਾ ਹੈ ਨਹੀਂ ਪੰਜਾਬ 'ਚ ਬੜੀਆਂ ਔਲੀਆਂ ਆਈਆਂ ਮੈਂ ਪੰਜਾਬ 'ਚ ਹੀ ਰਿਆਂ ਹੁਣ ਵੀ ਇੱਥੇ ਪਿੰਡਾਂ 'ਚ ਹੀ ਰਹਿਣਾ ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ ਹੱਥ ਜੋੜ ਕੇ ਕਰਨਾ ਕਿਸਾਨ ਜੱਥੇਬੰਦੀਆਂ ਦੇ ਸਿਰ ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ ਐਨੇ ਪੰਜਾਬ ਵਿੱਚ ਕੈਂਡੀਡੇਟ ਖੜੇ ਆ ਇੱਕ ਮੰਤਰੀ ਜੀ ਨੂੰ ਕੱਲ ਸਵਾਲ ਕਰ ਰਿਹਾ ਸੀ ਉਹਨਾਂ ਨੂੰ ਮੰਤਰੀ ਸਾਹਿਬ ਮੰਤਰੀ ਸਾਹਿਬ ਐਦਾਂ ਕਰ ਰਹੇ ਸੀ ਸਾਰੇ ਉਦੋਂ ਤੁਸੀਂ ਕਿੱਥੇ ਜਾਂਦੇ ਆ ਮੰਤਰੀ ਸਾਹਿਬ ਨੂੰ ਮੈਂ ਕੱਲ ਜਾਣ ਕੇ ਟੀਵੀ ਲਾਇਆ ਮੈਂ ਕਿਹਾ ਇਹ ਦੇਖਿਏ ਐਸ ਬੰਦੇ ਨਾਲ ਕਿਆ ਹੋਜੀ ਡੀਲ ਕਰ ਲਵੇ ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ ਮੈਨੂੰ ਗਰੀਬ ਨੂੰ ਹਰ ਬੰਦਾ ਦਬਾਰਿਆ ਖਾਸ ਤੌਰ ਤੇ ਜਿਹੜੀ ਵਰਤੀ ਦੇ ਬੰਦੇ ਆਪੇ ਆਪੇ ਗਾਉਂਦੇ ਮਗਦਾ ਰਹੇ ਉਹ ਸੂਰਜਾ ਕੰਮੀਆਂ ਦੇ ਵੇੜੇ ਜੇ ਹੁਣ ਮਗਣ ਲੱਗਾ ਤਾਂ ਮਗਣ ਦਿਓ ਜਾਂ ਗਾਉਂਦੇ ਹੀ ਆਂ ਕੱਲੇ ਅੱਜ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਧੱਕੇ ਵੀ ਮਾਰੇ ਤੇ ਉਹਨਾਂ ਨੂੰ ਅਰੈਸਟ ਜਿਹੜਾ ਹੋਇਆ ਕਿਛ ਤੋਈ ਹੋਈ ਆ ਉਹ ਚੀਜ਼ ਨੂੰ ਦੇਖੋ ਨੀਕ ਲੋੜ ਹੀ ਨਹੀਂ ਖਾਣ ਦੀ ਧੱਕੇ ਆਪਣੇ ਘਰੋਂ ਘਰੀ ਬੈਠੋ ਮਜੇ ਨਾ ਬੈਠੋ ਉਹਨਾਂ ਨੂੰ ਕੋ ਗੋਟਰਾ ਕੋਲ ਚਾੜ ਹੋ ਵੀ ਅਸੀਂ ਵੀ ਜਾਣੇ ਗੱਲ ਇੱਥੇ ਨਵੀੜ ਦਿਓ ਵੋਟਰਾਂ ਨੂੰ ਮਨਾ ਕਰ ਵੀ ਤੁਸੀਂ ਹੰਸ ਨੂੰ ਵੋਟਾਂ ਨਾ ਪਾਇਓ ਅਸੀਂ ਕਹਾਂਗੇ ਪਾਇਓ ਇਹਦੇ ਮੈਨੂੰ ਕਿੰਦਾ ਰਿਸਪੌਂਸ ਮਿਲ ਰਿਹਾ ਹੁਣ ਪਿੰਡਾਂ ਵਿੱਚ ਵਿਚਰ ਰਿਹਾ ਹੈ ਬੀਜੇਪੀ ਹੀ ਫਿਊਚਰ ਆ ਪੰਜਾਬ ਦਾ ਸਾਰਿਆਂ ਨੂੰ ਤੁਸੀਂ ਵੇਖ ਲਿਆ ਨਹੀਂ ਵੇਖਿਆ ਤਾਂ ਹੁਣ ਦੇਖ ਲਓ ਫੇਰ ਫਿਰ ਇੰਨਾ ਨਿਗਾਰ ਤੇ ਆ ਗਿਆ ਪੰਜਾਬ ਜਿਹੜਾ ਨੰਬਰ 1 ਸੂਬਾ ਸੀ ਤੇ ਜੇ ਹਾਲਤ ਇਸ ਤੋਂ ਵੀ ਬਦਤਰ ਕਰਨੀ ਤਾਂ ਫੇਰ ਹੋਰ ਤੇ ਯਕੀਨ ਕਰ ਲਓ ਨਹੀਂ ਤਾਂ ਮੋਦੀ ਸਾਹਿਬ ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਦਿਓ ਧੰਨ ਧੰਨ ਹੋ ਜਾਓ ਚੱਕ ਦੂ ਸਲਾਬੇ ਮੋਦੀ